Sant ka marg channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਗੁਰਮੁਖ ਪਿਆਰਿਓ, ਲੰਗਰ ਅਚਰਜ ਕੀ ਐਸਾ ਚਮਤਕਾਰ ਵਾਪਰਿਆ Sant baba attar singh ji ਮਹਾਂਪੁਰਖਾਂ ਦੇ ਜੀਵਨ ਚੋਂ, ਇਸ ਸਾਖੀ ਨੂੰ ਆਪਾਂ ਸਾਰੇ ਜਾਣੇ ਸਮਝਾਂਗੇ, ਸਤਿਗੁਰੂ ਕਿਰਪਾ ਕਰਨਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਖੁਸ਼ਹਾਲ ਸਿੰਘ ਜੀ ਦੇ ਬਾਰੇ ਆਪਾਂ ਇਤਿਹਾਸ ਵਿੱਚੋਂ ਪੜ੍ਹਨੇ ਆ, ਜਿੱਥੇ ਉਹਨਾਂ ਦੇ ਪਿੰਡ ਜਾ ਕੇ ਲੰਗਰ ਛਕਿਆ। ਜਦੋਂ Baba attar singh ji ਮਹਾਂਪੁਰਖ ਲੰਗਰ ਛਕ ਕੇ ਅਰਦਾਸ ਕਰ ਚੁੱਕੇ ਤਾਂ ਚਾਲੀ ਸਿੰਘ ਹੋਰ ਵੀ ਉਹਨਾਂ ਦੇ ਨਾਲ ਆ ਗਏ। ਜਦੋਂ ਉਹਨਾਂ ਸਿੰਘਾਂ ਨੂੰ ਭੋਜਨ ਲਈ ਪੁੱਛਿਆ ਤਾਂ ਉਹ ਪੰਗਤ ਲਾ ਕੇ ਬੈਠ ਗਏ। ਸਾਧ ਸੰਗਤ, ਇਤਿਹਾਸਕਾਰਾਂ ਨੇ ਲਿਖਿਆ ਹੈ ਕਿ Baba attar singh ji ਨੂੰ ਇਹ ਚਾਲੀ ਸਿੰਘ ਜਿਹੜੇ ਸੀ ਨਾ, ਉਹ ਬਾਅਦ ਵਿੱਚ ਆ ਕੇ ਮਿਲੇ ਸਨ। ਜਿਵੇਂ ਆਪਾਂ ਕਹਿ ਲਈਏ ਵੀ ਕਿਸੇ ਦੇ ਘਰ ਗਏ, ਉੱਥੇ ਮਿਲਾਪ ਇਹਨਾਂ ਦੇ ਨਾਲ ਹੋਇਆ ਹੋਵੇ। ਭਾਈ ਖੁਸ਼ਹਾਲ ਸਿੰਘ ਜੀ ਨੇ ਪ੍ਰਾਰਥਨਾ ਕੀਤੀ ਕਿ ਸੱਚੇ ਪਾਤਸ਼ਾਹ, ਭੋਜਨ ਆਪ ਜੀ ਦੀ ਆਗਿਆ ਨਾਲ ਕੇਵਲ ਪੰਜ ਸਿੰਘਾਂ ਵਾਸਤੇ ਹੀ ਤਿਆਰ ਹੋਇਆ ਸੀ। ਭੋਜਨ ਜਿਹੜਾ ਸੀ ਨਾ, ਉਹ ਪੰਜ ਸਿੰਘਾਂ ਵਾਸਤੇ, ਜਿਵੇਂ ਆਪਾਂ ਕਹਿ ਲਈਏ ਵੀ ਤੁਰਤ ਪੈਰ ਤੇ ਤਿਆਰ ਕੀਤਾ। ਤਿਆਰੀ ਪਹਿਲਾਂ ਤੋਂ ਪੰਜ ਸਿੰਘਾਂ ਦੀ ਸੀ ਤੇ ਬਾਅਦ ਦੇ ਵਿੱਚ ਹੁਣ ਪੰਜ ਦੀ ਬਜਾਏ ਚਾਲੀ ਹੋਰ ਆ ਗਏ, ਹੁਣ ਤੇ ਪੰਤਾਲੀ ਹੋ ਗਏ, ਪੰਤਾਲੀ ਸਰੀਰ ਹੋ ਗਏ ਛਕਣ ਵਾਲੇ। ਤੇ ਸਾਧ ਸੰਗਤ, ਹੁਣ ਕਿਵੇਂ ਕੀਤਾ ਜਾਏ? Baba attar singh ji ਮਹਾਂਪੁਰਖਾਂ ਨੇ ਭਾਈ ਪ੍ਰੇਮ ਸਿੰਘ ਜੀ ਨੂੰ ਬੁਲਾ ਕੇ ਬਚੇ ਹੋਏ ਭੋਜਨ ਦੇ ਉੱਪਰ, ਜੋ ਕੇਵਲ ਇੱਕ ਕਿਲੋ ਕੜਾਹ ਪ੍ਰਸ਼ਾਦ ਤੇ ਦਸ ਫੁਲਕੇ ਹੀ ਸਨ, ਉਹਦੇ ਤੇ ਚਾਦਰ ਪਾ ਕੇ ਇੱਕ ਸ਼ਬਦ ਦਾ ਜਾਪ ਕਰਨ ਲਾ ਦਿੱਤਾ। ਕਹਿੰਦੇ ਭਾਈ ਮੂਲ ਮੰਤਰ ਦਾ ਜਾਪ ਕਰੋ, ਗੁਰੂ ਤੇ ਭਰੋਸਾ ਰੱਖੋ, ਸਤਿਗੁਰੂ ਆਪੇ ਹੀ ਕਿਰਪਾ ਕਰਨਗੇ, ਗੁਰੂ ਨਾਨਕ ਸਾਹਿਬ ਆਪੇ ਹੀ ਬਰਕਤ ਪਾਉਣਗੇ। ਸਾਰੀ ਸੰਗਤ ਜਿਹੜੀ ਸੀ, ਕਹਿੰਦੇ ਲੰਗਰ ਛਕ ਕੇ ਤ੍ਰਿਪਤ ਹੋ ਗਈ। ਸਾਰੀ ਸੰਗਤ ਨੇ ਪ੍ਰਸ਼ਾਦਾ ਛਕਿਆ, ਸਾਰੀ ਸੰਗਤ ਨੇ ਲੰਗਰ ਛਕਿਆ। ਸਾਧ ਸੰਗਤ, ਕੋਈ ਐਸਾ ਨਹੀਂ ਸੀ ਵੀ ਜਿਹਨੇ ਪ੍ਰਸ਼ਾਦਾ ਨਾ ਛਕਿਆ ਹੋਵੇ। ਇਹੀ ਸੇਮ ਗੱਲ ਜਦੋਂ ਆਪਾਂ ਭਾਈ ਪੱਲੇ ਦੀ ਸਾਖੀ ਪੜ੍ਹਦੇ ਹਾਂ ਨਾ, ਉੱਥੇ ਛੇਵੇਂ ਪਾਤਸ਼ਾਹ ਨੇ ਕਿਹਾ ਸੀ, ਭਾਈ ਪੱਲਿਆ, ਕਹਿੰਦੇ ਮਹਾਰਾਜ ਰਾਸ਼ਨ ਬਹੁਤ ਥੋੜ੍ਹਾ ਹੈ। ਤੇ ਸਤਿਗੁਰੂ ਕਹਿੰਦੇ ਜਾ ਭਾਈ ਢੱਕ ਕੇ ਵਰਤਾਉਣਾ ਸ਼ੁਰੂ ਕਰ ਦੇ। ਸਭ ਤੋਂ ਪਹਿਲਾਂ ਕਹਿੰਦੇ ਸਾਰੇ ਪਿੰਡ ਨੂੰ ਸੱਦਾ ਦੇ ਦੇ, ਸਾਰਾ ਪਿੰਡ ਪ੍ਰਸ਼ਾਦਾ ਛਕੇ। ਸਾਰੇ ਪਿੰਡ ਨੇ ਪ੍ਰਸ਼ਾਦਾ ਛਕਿਆ, ਗੁਰੂ ਸਾਹਿਬ ਦੇ ਨਾਲ ਜਿਹੜੇ ਸਿੰਘ ਆਏ ਉਹਨਾਂ ਨੇ ਪ੍ਰਸ਼ਾਦਾ ਛਕਿਆ, ਗੁਰੂ ਸਾਹਿਬ ਨੇ ਛਕਿਆ। ਕਹਿੰਦੇ ਪ੍ਰਸ਼ਾਦਾ ਲੰਗਰ ਹਜੇ ਚੱਲ ਹੀ ਰਿਹਾ, ਕਹਿੰਦੇ ਕੋਈ ਵੀ ਭੁੱਖਾ ਨਹੀਂ ਰਿਹਾ ਸਾਧ ਸੰਗਤ, ਪ੍ਰਸ਼ਾਦਾ ਫੇਰ ਓਨੇ ਦਾ ਹੀ ਓਨਾ ਹੀ ਪਿਆ। ਇਹ ਹੈ ਗੁਰੂ ਦੀ ਕਿਰਪਾ। ਤੇ ਸੇਮ ਇਹੀ ਗੱਲ ਜਿਹੜੀ ਸਾਖੀ ਹੈ ਆਪਾਂ ਇੱਥੇ ਸਮਝਣ ਦਾ ਯਤਨ ਕਰ ਰਹੇ ਹਾਂ, ਕਿਉਂਕਿ Baba attar singh ji ਨੇ ਗੁਰੂ ਤੇ ਭਰੋਸਾ ਕਰਕੇ ਉਹ ਭੋਜਨ ਪ੍ਰਸ਼ਾਦਾ ਵਰਤਾਉਣ ਦੇ ਲਈ ਆਖਿਆ ਕਿ ਭਾਈ ਵਰਤਾਈ ਚੱਲੋ, ਇਹ ਸੰਦੇਹ ਨਾ ਕਰਿਓ ਕਿ ਪ੍ਰਸ਼ਾਦਾ ਜਿਹੜਾ ਹੈ ਉਹ ਘਟ ਜਾਏਗਾ, ਕਿਸੇ ਨੂੰ ਮਿਲਣਾ ਨਹੀਂ, ਕੋਈ ਭੁੱਖਾ ਚਲਿਆ ਜਾਏਗਾ। ਕਹਿੰਦੇ ਵਰਤਾਈ ਚੱਲੋ, ਬਸ ਪੰਗਤ ਲਾ ਲਓ।
ਸਾਰੀ ਸੰਗਤ ਨੇ ਪੰਗਤ 'ਚ ਬਹਿ ਕੇ ਪ੍ਰਸ਼ਾਦਾ ਛਕਿਆ। ਜਿਹੜੇ ਚਾਲੀ ਸਿੰਘ ਹੋਰ ਆਏ ਸੀ ਉਹਨਾਂ ਨੇ ਵੀ ਛਕਿਆ। ਇਸ ਤੋਂ ਮਗਰੋਂ ਨਗਰ ਨਿਵਾਸੀ ਸੰਗਤ ਨੂੰ ਪੰਗਤ ਲਾਉਣ ਦੀ ਆਗਿਆ ਕੀਤੀ, ਉਹਨਾਂ ਨੇ ਵੀ ਪ੍ਰਸ਼ਾਦਾ ਛਕਿਆ। ਸਮੂਹ ਸੰਗਤ ਲੰਗਰ ਛਕ ਕੇ ਸੰਤੁਸ਼ਟ ਹੋਈ। ਇਸ ਪਿੰਡ ਦੇ ਵਿੱਚ ਸ਼ਾਮ ਨੂੰ ਦੀਵਾਨ ਲਾ ਕੇ ਸਦ ਉਪਦੇਸ਼ ਦਿੱਤਾ ਤੇ ਸਾਧ ਸੰਗਤ ਇੱਥੇ ਜਦੋਂ ਆਪਾਂ ਇਸ ਸਾਖੀ ਨੂੰ ਪੜ੍ਹਦੇ ਹਾਂ ਤੇ ਸਾਧ ਸੰਗਤ ਆਪਣੇ ਅੰਦਰ ਵਿਸ਼ਵਾਸ ਤੇ ਹੋਰ ਜਿਹੜਾ ਵਿਸ਼ਵਾਸ ਹੈ ਨਾ ਉਹ ਦ੍ਰਿੜ ਬਣ ਜਾਂਦਾ ਹੈ। ਸਤਿਗੁਰੂ ਬੜੀ ਵੱਡੀ ਕਿਰਪਾ ਕਰਦੇ ਨੇ। ਇੱਥੇ ਪਿੰਡ ਦੇ ਵਿੱਚ ਮਹਾਂਪੁਰਖ ਕਹਿੰਦੇ ਬਹੁਤ ਦਿਨ ਰੁਕੇ ਸਨ, ਕਾਫੀ ਦਿਨ ਇਸ ਪਿੰਡ ਦੇ ਵਿੱਚ ਮਹਾਂਪੁਰਖ ਰੁਕੇ, ਦੀਵਾਨ ਸਜਿਆ ਤੇ ਕਾਫੀ ਵੱਡੀ ਗਿਣਤੀ ਦੇ ਵਿੱਚ ਇੱਥੇ ਸੰਗਤ ਨੂੰ ਅੰਮ੍ਰਿਤ ਪਾਨ ਵੀ ਕਰਵਾਇਆ ਗਿਆ ਸੀ। ਖੰਡੇ ਬਾਟੇ ਕੀ ਪੌਲ ਵੀ ਛਕਾਈ ਗਈ ਸਾਧ ਸੰਗਤ, ਜੋ ਇਹਨਾਂ ਦੇ ਇਤਿਹਾਸ ਵਿੱਚੋਂ ਜ਼ਿਕਰ ਮਿਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।